Savera TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਔਰ ਉਸ ਨੂੰ ਲੈ ਕੇ ਸਮਾਗਮ ਜਿਹੜੇ ਨੇ ਉਹਨਾਂ ਦੀ ਵੀ ਲੜੀ ਲਗਾਤਾਰ ਚੱਲ ਰਹੀ ਹੈ ਔਰ ਪਲਾਨ ਵੀ ਕੀਤਾ ਜਾ ਰਿਹਾ। ਔਰ ਇਸ ਦੇ ਬਾਬਤ ਗੱਲਬਾਤ ਕਰਾਂਗੇ। ਪੂਰੇ ਸਿੱਖ ਭਾਈਚਾਰੇ ਦੇ ਵਿੱਚ ਹੋਰ ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਵਸਦੀਆਂ ਨੇ, ਉਹਨਾਂ ਦੇ ਵੱਲੋਂ ਵੀ ਇਸ ਦਿਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਅਸੀਂ ਸ਼ਹੀਦੀ ਦਿਹਾੜਾ ਜਿਹੜਾ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਉਹ ਮਨਾਉਣਾ ਹੈ ਔਰ ਆਪਣੇ ਆਪਣੇ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਕੰਟਰੀਬਿਊਟ ਕਰ ਰਹੀਆਂ ਨੇ। ਸੋ ਇਸ ਦੇ ਬਾਬਤ ਚਰਚਾ ਹੋਏਗੀ, ਗੱਲਬਾਤ ਕਰਾਂਗੇ। ਮੇਰੇ ਨਾਲ Manjeet Singh GK, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਸਾਈਕਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸੀਨੀਅਰ ਮੀਤ ਪ੍ਰਧਾਨ ਮੇਰੇ ਨਾਲ ਮੌਜੂਦ ਹੈਗੇ ਨੇ। ਸੋ ਇਹਨਾਂ ਦੇ ਵੱਲੋਂ ਬੜਾ ਖਾਸ ਉਪਰਾਲਾ ਕੀਤਾ ਜਾ ਰਿਹਾ। ਉਹ ਉਪਰਾਲਾ ਕੀ ਹੈ, ਕਿਵੇਂ ਆਪਣਾ ਕੰਟਰੀਬਿਊਟ ਕਰ ਰਹੇ ਨੇ, ਸੋ ਉਹਨਾਂ ਦੇ ਨਾਲ ਤਮਾਮ ਇਹਨਾਂ ਚੀਜ਼ਾਂ ਦੇ ਉੱਪਰ ਗੱਲਬਾਤ ਹੋਏਗੀ। ਸਵਾਗਤ ਕਰਦੇ ਹਾਂ ਉਹਨਾਂ ਦਾ ਸਭ ਤੋਂ ਪਹਿਲਾਂ। ਜੀਕੇ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ dainiksavera ਟੀਵੀ।
ਸਤਿ ਸ਼੍ਰੀ ਅਕਾਲ।
ਜਿਵੇਂ ਮੈਂ ਕਿਹਾ ਕਿ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ ਔਰ ਸੰਗਤਾਂ ਆਪੋ ਆਪਣੇ ਤਰੀਕੇ ਦੇ ਨਾਲ ਕੰਟਰੀਬਿਊਟ ਕਰ ਰਹੀਆਂ ਨੇ, ਹਨਾ। ਕਿਸੇ ਨੇ ਸਮਾਗਮ ਪਲਾਨ ਕੀਤਾ ਹੈ, ਕਿਸੇ ਨੇ ਯਾਤਰਾ ਪਲਾਨ ਕੀਤੀ ਹੈ ਔਰ ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਕਿਸ ਤਰੀਕੇ ਦੇ ਨਾਲ ਇਸ ਵਾਰ ਕੰਟਰੀਬਿਊਟ ਕਰ ਰਹੇ ਹੋ?
ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਹੈ ਨਾ, ਉਹ ਇੱਕ ਐਸਾ ਇਤਿਹਾਸ ਰਚ ਕੇ ਗਈ ਹੈ ਜਿਹੜੀ ਦੇਖਣ ਔਰ ਸੁਣਨ 'ਚ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਪਾਤਸ਼ਾਹ, ਮੈਂ ਸਮਝਦਾ ਵਾਂ ਕਿ ਉਹਨਾਂ ਨੇ ਤਿਲਕ ਜਨੇਊ ਔਰ ਔਰੰਗਜ਼ੇਬ ਦੇ ਜ਼ਬਰ ਦੇ ਖਿਲਾਫ ਇੱਕ ਬੇਖੌਫ ਹੋ ਕੇ ਔਰ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਜਦੋਂ ਸੱਚ ਤੇ ਖਲੋਣਾ ਹੋਵੇ, ਜਦੋਂ ਧਰਮ ਤੇ ਖਲੋਣਾ ਹੋਵੇ, ਉਦੋਂ ਤਲਵਾਰ, ਚਰਖੜੀਆਂ, ਆਰੇ ਜਿਹੜੇ ਨੇ ਇਹ ਕੁਝ ਨਹੀਂ ਕਰ ਸਕਦੇ। ਔਰ ਮੈਂ ਸਮਝਦਾ ਕਿ ਉਹਨਾਂ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਸ਼ਹਾਦਤ ਦਿੱਤੀ 1675 ਦੇ ਵਿੱਚ ਦਿੱਲੀ 'ਚ। ਅੱਜ ਅਸੀਂ 350 ਸਾਲਾਂ ਮਨਾ ਰਹੇ ਹਾਂ। 1975 'ਚ 300 ਸਾਲ ਆਇਆ ਸੀ, ਉਦੋਂ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਪ੍ਰਧਾਨ ਹੋਇਆ ਕਰਦੇ ਸਨ।
ਜੀ।
ਬਹੁਤ ਵੱਡੇ ਪੱਧਰ ਤੇ ਮਨਾਈ ਗਈ ਸੀ ਰਾਮਲੀਲਾ ਗਰਾਊਂਡ ਦਿੱਲੀ ਦੇ ਵਿੱਚ। ਮੇਰੇ ਦਿਮਾਗ 'ਚ ਇਹ ਸੀਗਾ ਕਿ ਕੋਈ ਅਲੱਗ ਤਰੀਕੇ ਨਾਲ ਕੀਤੀ ਜਾਏ। ਤਕਰੀਬਨ ਆਪਣੇ ਨਗਰ ਕੀਰਤਨ ਹੁੰਦੇ ਨੇ, ਗੋਸ਼ਟੀਆਂ ਹੁੰਦੀਆਂ ਨੇ, ਕੀਰਤਨ ਦਰਬਾਰ ਹੁੰਦੇ ਨੇ, ਸਮਾਗਮ ਹੁੰਦੇ ਨੇ। ਮੈਂ ਚਾਹੁੰਦਾ ਸੀਗਾ ਕਿ ਇੱਕ ਨਵੇਂ ਤਰੀਕੇ ਨਾਲ ਮੈਸੇਜ ਦਿੱਤਾ ਜਾਵੇ ਔਰ ਉਹ ਮੈਸੇਜ ਅਸੀਂ ਜਿਹੜਾ ਹੈਗਾ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ ਸਾਈਕਲਿੰਗ ਦੇ ਨਾਲ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਉਸ ਦਾ ਸੁਨੇਹਾ ਅਸੀਂ ਚਾਹੁੰਦੇ ਹਾਂ ਕਿ ਅਸੀਂ 500 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਹੈ।
ਹੂੰ
ਸਿੱਖ ਗੁਰੂਆਂ ਦੇ ਵਿੱਚੋਂ ਅਗਰ ਸਭ ਤੋਂ ਜ਼ਿਆਦਾ ਟਰੈਵਲ ਕੀਤਾ ਕੋਈ ਤਾਂ ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ 'ਚ, ਉਹਨਾਂ ਤੋਂ ਬਾਅਦ ਅਗਰ ਕਿਸੇ ਨੇ ਕੀਤਾ ਤੇ ਨੌਵੇਂ ਪਾਤਸ਼ਾਹ ਨੇ ਕੀਤਾ। ਸਾਊਥ ਈਸਟ ਏਸ਼ੀਆ, ਬੰਗਲਾਦੇਸ਼, ਸਭ ਸਥਾਨਾਂ ਤੇ ਉਹ ਗਏ ਨੇ।
ਮੈਂ ਉਹ ਮੈਸੇਜ ਜਿਹੜਾ ਹੈ ਦੂਰ ਤੱਕ ਦੇਣਾ ਚਾਹੁੰਦਾ ਸੀਗਾ। ਫਿਰ ਅੱਜ ਹਿੰਦੁਸਤਾਨ ਦੇ ਵਿੱਚ ਕਨਵਰਜਨ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ।
ਹੂੰ ਜੀ।
ਪੰਜਾਬ ਦੇ ਵੀ ਦੇਖੋ ਕਿਸ ਤਰੀਕੇ ਨਾਲ ਕਨਵਰਜਨ ਹੋ ਰਹੀ ਹੈ। ਕਿਸੇ ਜਗ੍ਹਾ ਤਲਵਾਰ ਤੇ ਕਨਵਰਜਨ ਹੋਈ ਸੀ, ਗੁਰੂ ਸਾਹਿਬ ਨੇ ਸਿਰ ਚੁੱਕਿਆ ਸੀ।
ਹੂੰ
ਮੈਂ ਸਮਝਦਾ ਵਾਂ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਸੀਗੀ। ਭਾਵੇਂ ਕਨਵਰਜਨ ਜ਼ਬਰਨ ਹੋਵੇ, ਭਾਵੇਂ ਲਾਲਚ ਅਧੀਨ ਹੋਣ, ਮੈਂ ਸਮਝਦਾ ਦੋਵੇਂ ਗਲਤ ਨੇ।
ਹੂੰ
ਤੇ ਇਸ ਕਰਕੇ ਸੁਨੇਹਾ ਦੇਣਾ ਬੜਾ ਲਾਜ਼ਮੀ ਹੈ। ਹਿੰਦੁਸਤਾਨ 'ਚ, ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ ਮਸਲਾ ਹੈਗਾ।
ਹੂੰ
ਫਿਰ ਗੁਰੂ ਸਾਹਿਬ ਨੇ ਇਹ ਆਖਿਆ ਸੀਗਾ ਕਿ ਜਿੱਦਾਂ ਮੈਂ ਆਖਿਆ ਕਿ ਉਹਨਾਂ ਨੇ ਤਿਲਕ ਜਨੇਊ ਗੁਰੂ ਨਾਨਕ ਸਾਹਿਬ ਨੇ ਨਹੀਂ ਧਾਰਨ ਕੀਤਾ, ਲੇਕਿਨ ਨੌਵੇਂ ਗੁਰੂ ਨਾਨਕ ਨੇ ਸ਼ਹਾਦਤ ਦੇ ਦਿੱਤੀ ਕਿ ਮੇਰਾ ਅਕੀਦਾ ਨਹੀਂ ਹੈ, ਲੇਕਿਨ ਕੋਈ ਕਿਸੇ ਦੇ ਧਰਮ ਨੂੰ ਕਿੱਦਾਂ ਜ਼ਬਰਨ ਬਦਲ ਸਕਦਾ ਹੈ। ਉਹਨਾਂ ਨੇ ਇੱਕ ਜੁਰਤ ਦਿਖਾਈ ਸੀ, ਉਹ ਜੁਰਤ ਕੋਈ ਦਿਖਾ ਨਹੀਂ ਸਕਦਾ। ਤੁਸੀਂ ਜੁਰਤ ਦਿਖਾਉਂਦੇ ਹੋ ਜਦੋਂ ਆਪਣੇ ਪਰਿਵਾਰ ਦੀ ਗੱਲ ਹੋਵੇ।
ਹੂੰ
ਉਹਨਾਂ ਨੇ ਆਪਣੇ ਪਰਿਵਾਰ ਲਈ ਨਹੀਂ, ਆਪਣੇ ਧਰਮ ਲਈ ਨਹੀਂ, ਉਹਨਾਂ ਨੇ ਸਮਾਜ ਦੇ ਵਿੱਚ ਇੱਕ ਜੁਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਅੱਜ ਹਿੰਦੁਸਤਾਨ ਦਾ ਜੋ ਅਸੀਂ ਨਕਸ਼ਾ ਦੇਖ ਰਹੇ ਹਾਂ, ਮੈਂ ਸਮਝਦਾ ਉਹ ਸ਼ਹਾਦਤ ਨੇ ਨੀਂਹ ਰੱਖ ਦਿੱਤੀ ਸੀ ਹਿੰਦੁਸਤਾਨ ਦੇ ਨਕਸ਼ੇ ਦੀ, ਜੋ ਅੱਜ ਅਸੀਂ ਦੇਖਦੇ ਹਾਂ। ਸੋ ਇਸ ਕਰਕੇ ਇਹ ਧਾਰਮਿਕ ਮੈਸੇਜ ਹੋ ਗਏ। ਜਿਹੜੇ ਸਮਾਜਿਕ ਮੈਸੇਜ ਨੇ, ਸਮਾਜਿਕ ਮੈਸੇਜ ਇਹ ਹੈ ਕਿ ਅੱਜ ਕਿਸ ਤਰੀਕੇ ਨਾਲ ਹਿੰਦੁਸਤਾਨ 'ਚ ਨਸ਼ਾ ਫੈਲਿਆ, ਦੁਨੀਆ 'ਚ ਨਸ਼ਾ ਫੈਲਿਆ, ਪੰਜਾਬ 'ਚ ਨਸ਼ਾ ਫੈਲਿਆ, ਜਵਾਨੀ ਖਤਮ ਹੋ ਰਹੀ ਹੈ, ਬੱਚੇ ਭਰ ਜਵਾਨੀ 'ਚ ਚੱਲ ਜਾਂਦੇ ਨੇ, ਮਾਪਿਆਂ ਨੂੰ ਰੋਂਦਾ ਛੱਡ ਦਿੰਦੇ ਨੇ। ਇਹ ਨਸ਼ਿਆਂ ਦੇ ਖਿਲਾਫ ਇੱਕ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈ।
ਹੂੰ
ਅੱਜ ਸਿਹਤ ਵੱਲੋਂ ਆਪਾਂ ਇਹ ਸੋਚਦੇ ਹਾਂ ਕਿ 50 ਸਾਲ ਤੇ ਕਹਿ ਦਿੰਦੇ ਹਾਂ ਯਾਰ ਹੁਣ ਤਾਂ ਮੈਂ ਗਿਆ, ਹੁਣ ਤਾਂ ਮੈਂ ਛੱਡਤੀ ਆਪਣੀ।
ਹੂੰ
ਕਈ ਜਵਾਨੀ 'ਚ ਹੀ ਛੱਡ ਜਾਂਦੇ ਨੇ ਆਪਣੇ ਆਪ ਨੂੰ। ਮੈਂ 67 ਸਾਲ ਦੀ ਉਮਰ 'ਚ 500 ਕਿਲੋਮੀਟਰ ਸਾਈਕਲ ਚਲਾ ਰਿਹਾ, ਮੇਰਾ ਵਜ਼ਨ ਵੀ ਹੈ ਔਰ ਫਿਰ ਮੈਂ ਸਾਈਕਲ ਚਲਾ ਰਿਹਾ।
ਹੂੰ
ਇੱਕ ਮੈਸੇਜ ਦੇਣ ਦੀ ਗੱਲ ਕਰ ਰਿਹਾ ਕਿ ਆਪਣੇ ਸਿਹਤ ਵਾਸਤੇ ਅਲਰਟ ਹੋ, ਕਿਉਂਕਿ ਗੁਰੂਆਂ ਨੇ ਆਪਣੇ ਸਮੇਂ 'ਚ ਮੱਲ ਅਖਾੜੇ ਖੋਲ੍ਹੇ ਸੀਗੇ।
ਬਿਲਕੁਲ। ਹੂੰ
ਦਸਵੇਂ ਪਾਤਸ਼ਾਹ ਨੇ ਜਿਹੜਾ ਅਸੀਂ ਹੋਲਾ ਮਹੱਲਾ ਮਨਾਉਂਦੇ ਹਾਂ, ਉੱਥੇ ਗੱਤਕਾ ਔਰ ਆਪਸ 'ਚ ਜੰਗਾਂ ਯੁੱਧ ਕਰਾਉਂਦੇ ਸੀਗੇ ਉਹ। ਫਿਰ ਇੱਕ ਮੈਸੇਜ ਦੇ ਰਹੇ ਹਾਂ ਅਸੀਂ ਕਿ ਅੱਜ ਦੀ ਜਿਹੜੀ ਪਨੀਰੀ ਆ, ਨਸ਼ਿਆਂ ਦੀ ਗੱਲ ਮੈਂ ਕੀਤੀ ਆ, ਆਪਾਂ ਨਸ਼ੇ ਵਾਲੇ ਪਾਸੇ ਤੁਰ ਪਏ ਹਾਂ। ਅੱਜ ਦੇ ਜਿਹੜੇ ਬੱਚੇ ਨੇ, ਉਹ ਨਿੱਕਾ ਬੱਚਾ ਦੁੱਧ ਨਹੀਂ ਪੀਂਦਾ, ਰੋਟੀ ਨਹੀਂ ਖਾਂਦਾ ਤੇ ਮਾਵਾਂ ਮੋਬਾਈਲ ਹੱਥ 'ਚ ਦੇ ਦਿੰਦੀਆਂ ਨੇ ਜਾਂ ਸਕਰੀਨ ਲਾ ਦਿੰਦੀਆਂ ਨੇ, ਟੀਵੀ ਲਾ ਦਿੰਦੀਆਂ ਨੇ।
ਜੀ।
ਉਹ ਦੇਖਦਾ ਦੇਖਦਾ ਜੋ ਮਰਜ਼ੀ ਖਵਾਈ ਚੱਲੋ, ਉਹਦੇ ਨਾਲ ਉਹਦੀ ਅੱਖਾਂ, ਉਹਦੇ ਦਿਮਾਗ ਦੇ ਸੈੱਲ ਵੀਕ ਹੁੰਦੇ ਨੇ। ਮੈਂ ਸਮਝਦਾ ਵਾਂ ਕਿ ਅਸੀਂ ਮੈਸੇਜ ਦੇ ਰਹੇ ਹਾਂ ਕਿ ਬੱਚਿਆਂ ਨੂੰ ਉਸ ਚੀਜ਼ ਚੋਂ ਬਾਹਰ ਕੱਢਿਆ ਜਾਵੇ, ਉਹ ਘਰੋਂ ਬਾਹਰ ਨਿਕਲਣ, ਉਹ ਆਪਣੀ ਸਿਹਤ ਵੱਲ, ਆਬੋ ਹਵਾ 'ਚ ਘੁੰਮਣ, ਲੋਕਾਂ ਨੂੰ ਮਿਲਣ, ਕਿਉਂਕਿ ਲੋਕਾਂ ਨੂੰ ਮਿਲਣਗੇ ਤੇ ਉਹਨਾਂ ਨੂੰ ਸੁਸਾਇਟੀ ਦਾ, ਸਮਾਜ ਦੇ ਵਿੱਚ ਵਿਚਰਨਾ ਆਏਗਾ।
ਹੂੰ
ਉਹ ਇੱਕ ਕਮਰੇ 'ਚ ਬੰਦ ਹੋ ਕੇ ਉਹਨਾਂ ਦੀ ਸੋਚ ਨਹੀਂ ਰਹਿ ਜਾਏਗੀ, ਉਹਨਾਂ ਦੀ ਸੋਚ ਵਿਸਤਾਰ ਹੋਏਗਾ। ਇਸ ਤੋਂ ਇਲਾਵਾ ਅੱਜ ਮੈਂ ਦੇਖਿਆ ਸਿੱਖ ਜਿਹੜੇ ਪੱਗਾਂ ਨੂੰ ਲਾਹ ਕੇ ਪਿੱਛੇ ਗੁੱਤਾਂ ਕਰਨ ਲੱਗ ਪਏ ਨੇ।
ਹੂੰ
ਮੈਂ ਸਮਝਦਾ ਕਿ ਇਸ ਪੱਗਾਂ ਦੇ ਵਿੱਚ ਸ਼ਹਾਦਤਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਦੀ ਨੀਹਾਂ ਚੋਂ ਦੇਖਦੇ ਹੋਣਗੇ, ਅਸੀਂ ਇਹਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਸੀ।
ਅੱਜ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ ਦਿੱਲੀ 'ਚ, ਬਖਤਿਆਰ ਕਾਕੀ ਕੀ ਦਰਗਾਹ ਕੁਤਬ ਮੀਨਾਰ ਦੇ ਥੱਲੇ, ਉਹਦੇ 3.75 ਸਾਲ ਦੇ ਬੱਚੇ ਦਾ ਜਿਗਰ ਕੱਢ ਕੇ ਪਿਓ ਦੇ ਮੂੰਹ 'ਚ ਪਾਇਆ ਜਾਂਦਾ ਹੈ।
ਹੂੰ
ਇੱਥੇ ਆਰੇ ਚੱਲਦੇ ਨੇ, ਬੰਦ-ਬੰਦ ਕੱਟੇ ਜਾਂਦੇ ਨੇ, ਖੋਪੜੀਆਂ ਉਤਰਦੀਆਂ ਨੇ, ਬੀਬੀਆਂ ਆਪਣੇ ਬੱਚਿਆਂ ਦੇ ਟੋਟੇ-ਟੋਟੇ ਕਰਾ ਕੇ ਗਲ 'ਚ ਪਵਾ ਲੈਂਦੀਆਂ ਨੇ। ਮੈਂ ਸਮਝਦਾ ਕਿ ਉਹ ਸਾਰੇ ਦੇਖਦੇ ਹੋਣਗੇ ਕਿ ਸਾਡੀ ਕੌਮ ਕਿੱਥੇ ਚਲੀ ਗਈ, ਕਿੱਥੇ ਸਾਨੂੰ ਸਰਦਾਰੀ ਬਖਸ਼ੀ ਸੀ।
ਹੂੰ ਜੀ।
ਸਾਨੂੰ ਉਹ ਬਖਸ਼ਿਆ ਸੀਗਾ ਕਿ ਇਹ ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ, ਅੰਗਰੇਜ਼ਾਂ ਵੇਲੇ ਕਹਿੰਦੇ ਨੇ ਸਿੱਖ ਆ ਕੇ ਗਵਾਹੀ ਦੇ ਦੇ ਨਾ ਕਤਲ ਦੇ ਕੇਸ ਤੇ, ਅੰਗਰੇਜ਼ ਜੱਜ ਕਹਿੰਦਾ ਸੀਗਾ ਕਿ ਸਿੱਖ ਝੂਠ ਨਹੀਂ ਬੋਲਦਾ, ਠੀਕ ਬੋਲਦਾ, ਉਹ ਗਵਾਹੀ ਤੇ ਫੈਸਲਾ ਕਰ ਦਿੰਦਾ ਸੀ।
ਹੂੰ
ਕਿਤੇ ਜੰਗਲ ਬੀਆਬਾਨ ਚੋਂ ਬੱਸ ਜਾ ਰਹੀ ਹੁੰਦੀ ਸੀ ਨਾ, ਤੇ ਡਾਕੂਆਂ ਦਾ ਇਲਾਕਾ ਹੋਵੇ, ਪੁਰਾਣੇ ਜ਼ਮਾਨੇ ਸੀ, ਡਕੈਤਾਂ ਦੇ ਖਤਰਾ ਹੋਵੇ, ਤੇ ਕੋਈ ਸਰਦਾਰ ਅਗਰ ਆ ਕੇ ਬੱਸ 'ਚ ਕਿਸੇ ਸੀਟ ਤੇ ਬਹਿ ਜਾਂਦਾ ਸੀ ਨਾ, ਸਾਰੀਆਂ ਸਵਾਰੀਆਂ ਸਾਹ ਲੈਂਦੀਆਂ ਸੀ ਕਿ ਲੈ ਬਈ ਸਿੱਖ ਆ ਗਿਆ, ਇਹ ਆਪਣਾ ਜਾਨ ਗਵਾ ਲਏਗਾ ਲੇਕਿਨ ਸਾਡੀ ਰੱਖਿਆ ਕਰੇਗਾ।
ਹੂੰ ਖਾ ਗਿਆ।
ਇਹ ਸਾਡਾ ਕਰੈਕਟਰ ਸੀ, ਅਸੀਂ ਉਸ ਕਰੈਕਟਰ ਤੋਂ ਪਰੇ ਜਾ ਰਹੇ ਹਾਂ। ਮੈਂ ਸਮਝਦਾ ਇਹ ਸਾਈਕਲਿੰਗ ਯਾਤਰਾ ਜਿਹੜੀ ਹੈ ਇਹ ਸਾਰੇ ਸੁਨੇਹੇ ਦੇਗੀ, ਇਹ ਸਾਰੇ ਮੈਸੇਜ ਦੇਗੀ।
ਤਾਂ ਕਦੋਂ ਦਾ ਪਲਾਨ ਕੀਤੀ ਹੋਈ ਹੈ ਤੁਸੀਂ ਇਹ ਯਾਤਰਾ, ਕਿਸ ਦਿਨ ਇਹ ਚੱਲੇਗੀ ਉੱਥੋਂ ਔਰ ਕਿਹੜੇ-ਕਿਹੜੇ ਪੜਾਅ ਹੋਣਗੇ? ਜੇ ਕਿਸੇ ਨੇ ਵਿੱਚ ਜੁੜਨਾ ਵੀ ਹੈ ਨਾਲ, ਹਨਾ, ਵੱਖ-ਵੱਖ ਪੜਾਅ ਤੁਸੀਂ ਕਰਨੇ ਆ, ਤਾਂ ਉਹ ਕਦੋਂ ਚੱਲੇਗੀ, ਕਦੋਂ ਪਹੁੰਚੇਗੀ, ਕਿੱਥੇ-ਕਿੱਥੇ ਪੜਾਅ ਹੈ, ਉਹ ਵੀ ਜਾਣਕਾਰੀ ਦਿਓ।
ਇਹ ਅਸੀਂ ਜਿਹੜੀ ਸਾਡੀ ਯਾਤਰਾ ਚੱਲੇਗੀ ਇਹ ਸੀਸਗੰਜ ਸਾਹਿਬ ਤੋਂ 15 ਨਵੰਬਰ ਨੂੰ ਸ਼ਹੀਦੀ ਸਥਾਨ ਤੋਂ।
ਜੀ ਜੀ।
ਪਹਿਲਾ ਪੜਾਅ ਪਾਣੀਪਤ, ਪਹਿਲੀ ਰਾਤ, ਦੂਜੀ ਰਾਤ ਅੰਬਾਲਾ, ਤੀਜੀ ਰਾਤ ਲੁਧਿਆਣਾ, ਚੌਥੀ ਰਾਤ ਅੰਮ੍ਰਿਤਸਰ ਔਰ ਫਿਰ ਫਾਈਨਲ ਡੇ 20 ਤਰੀਕ ਨੂੰ ਗੋਲਡਨ ਗੇਟ ਤੋਂ ਗੁਰੂ ਕੇ ਮਹਿਲ ਤੱਕ ਜਾਏਗੀ। ਰਸਤੇ 'ਚ ਅਸੀਂ ਗੁਰੂ ਲਾਧੋਰੇ ਬਾਬੇ ਬਕਾਲੇ ਵੀ ਜਾਵਾਂਗੇ, ਅਸੀਂ ਰਸਤੇ 'ਚ ਸਰਹੰਦ ਵੀ ਜਾਵਾਂਗੇ, ਛੋਟੇ ਸਾਹਿਬਜ਼ਾਦੇ, ਜਿੱਥੇ ਮੈਂ ਸਮਝਦਾ ਉਹ ਐਸੀ ਧਰਤੀ ਹੈ ਜਿਸ ਨੂੰ ਹਮੇਸ਼ਾ ਅਸੀਂ ਨਤਮਸਤਕ ਹੁੰਦੇ ਹਾਂ।
ਬਿਲਕੁਲ।
ਤੇ ਸਾਡੀ ਇਹ ਯਾਤਰਾ ਜਿਹੜੀ ਹੈ 5 ਦਿਨਾਂ ਦੇ ਵਿੱਚ 500 ਕਿਲੋਮੀਟਰ ਦਾ ਤਕਰੀਬਨ ਸਫ਼ਰ ਤੈਅ ਕਰੇਗੀ। ਔਰ ਸਾਡੇ ਨਾਲ ਕਿਸੇ ਧਰਮ ਦਾ ਬੰਦਾ ਜੁੜੇ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਕਿਸੇ ਧਰਮ ਤੋਂ ਹੈ, ਬੋਧੀ ਜੈਨੀ ਹੈ, ਸਾਡੇ ਨਾਲ ਕਿਸੇ ਉਮਰ ਦਾ ਬੰਦਾ ਜੁੜੇ, ਸਾਡੇ ਨਾਲ ਕਿਸੇ ਜ਼ਾਤ ਦਾ ਬੰਦਾ ਜੁੜੇ, ਕਿਉਂਕਿ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਨੇ ਗੁਰੂਆਂ ਨੇ ਜ਼ਾਤ ਪਾਤ ਖਤਮ ਕੀਤੀ ਸੀ।
ਹੂੰ ਜੀ।
ਇਹ ਜਿੱਥੇ ਸਮਰਪਿਤ ਅਸੀਂ ਇਹਨਾਂ ਸ਼ਹੀਦਾਂ ਨੂੰ ਹੈ, ਉੱਥੇ ਦੋਵੇਂ ਮਾਤਾਵਾਂ ਨੂੰ ਹੈ। ਮਾਤਾ ਨਾਨਕੀ ਜੀ ਜਿਹੜੇ ਗੁਰੂ ਤੇਗ ਬਹਾਦਰ ਦੇ ਮਾਤਾ ਸੀ, ਚੱਕ ਨਾਨਕੀ ਨਾਂ ਰੱਖਿਆ ਸੀ ਅਨੰਦਪੁਰ ਸਾਹਿਬ ਦਾ ਜਦੋਂ ਵਸਾਇਆ ਸੀ, ਬਾਅਦ 'ਚ ਅਨੰਦਪੁਰ ਸਾਹਿਬ ਬਣਿਆ। ਮਾਤਾ ਗੁਜਰੀ ਜੀ, ਫਿਰ ਉਸ ਤੋਂ ਬਾਅਦ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਜਿਹੜੇ ਬਾਅਦ ਚ ਭਾਈ ਜੀਵਨ ਸਿੰਘ ਬਣੇ, ਸ਼ਹਾਦਤ ਦਿੱਤੀ, ਜਿਹੜੇ ਸੀਸ ਲੈ ਕੇ ਆਏ ਸੀ।
ਜੀ।
ਲੱਖੀ ਸ਼ਾਹ ਵੰਜਾਰਾ ਜਿਨ੍ਹਾਂ ਨੇ ਧੜ ਸਾਂਭਿਆ ਸੀਗਾ, ਰਕਾਬਗੰਜ ਸਾਹਿਬ ਉਹਨਾਂ ਨੇ ਸੰਸਕਾਰ ਕੀਤਾ।
ਹੂੰ
ਉਹਨਾਂ ਤੋਂ ਇਲਾਵਾ ਮੱਖਣ ਸ਼ਾਹ ਲਬਾਣਾ ਜਿਸ ਨੇ ਗੁਰੂ ਲੱਭਿਆ ਸੀ ਆ ਕੇ, ਗੁਰੂ ਲਾਧੋ ਰੇ।
ਚਾਚਾ ਗੁਰਲਾਲ। ਜੀ।
ਸੋ ਮੈਂ ਸਮਝਦਾ ਕਿ ਅਸੀਂ ਉਹ ਸਮਾਜ ਜਿਹੜੇ ਸਿਕਲੀਗਰ ਬੰਜਾਰੇ ਜਾਂ ਹੋਰ ਜਿਹੜੇ ਸਮਾਜ ਨੇ ਜਿਨ੍ਹਾਂ ਨੂੰ ਅਸੀਂ ਭੁਲਾ ਚੁੱਕੇ ਹਾਂ, ਜਿਨ੍ਹਾਂ ਨੂੰ ਅਸੀਂ ਦੂਰ ਕਰ ਦਿੱਤਾ, ਉਹ ਸਾਡੇ ਕੌਮ ਦੇ, ਸਾਡੇ ਧਰਮ ਦੇ ਉਹ ਪਿਲਰ ਨੇ, ਉਹਨਾਂ ਨੂੰ ਵੀ ਵਾਪਸ ਅਸੀਂ ਅਹਿਸਾਸ ਕਰਾਈਏ ਕਿ ਤੁਸੀਂ ਸਾਡੇ ਹੋ। ਤੁਸੀਂ ਇਹ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹਨੂੰ ਮੰਦਰ ਚੋਂ ਕੱਢ ਕੇ ਭਗਤ ਨਾਮਦੇਵ ਨੂੰ ਬਾਹਰ ਛੁੱਟ ਦਿੱਤਾ ਸੀਗਾ ਤੇ ਮੰਦਰ ਘੁੰਮ ਗਿਆ ਸੀਗਾ ਪੂਨੇ ਦੇ ਕੋਲ, ਜੇ ਦਰਸ਼ਨ ਕੀਤੇ ਹੋਣ।
ਜੀ।
ਭਗਤ ਰਵਿਦਾਸ ਜੀ ਦੀ ਬਾਣੀ ਹੈ, ਸ਼ੇਖ ਫਰੀਦ ਦੀ ਬਾਣੀ ਹੈ, ਭਗਤ ਕਬੀਰ ਦੀ ਬਾਣੀ ਹੈ, ਗੁਰੂਆਂ ਦੀ ਤੇ 6 ਗੁਰੂਆਂ ਦੀ ਬਾਣੀ ਹੈ।
ਬਿਲਕੁਲ।
ਲੇਕਿਨ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਅਸੀਂ ਇਹ ਨਹੀਂ ਕਰ ਸਕਦੇ ਕਿ ਅਸੀਂ 6 ਗੁਰੂਆਂ ਨੂੰ ਮੱਥਾ ਟੇਕ ਰਹੇ ਹਾਂ, ਭਗਤ ਕਬੀਰ ਨੂੰ, ਭਗਤ ਨਾਮਦੇਵ ਨੂੰ, ਭਗਤ ਰਵਿਦਾਸ ਨੂੰ ਨਹੀਂ ਟੇਕ ਰਹੇ। ਅਸੀਂ ਸਾਰਿਆਂ ਨੂੰ ਗੁਰੂ ਰੂਪ ਸਮਝ ਕੇ ਮੱਥਾ ਟੇਕ ਰਹੇ ਹਾਂ, ਕਿਉਂਕਿ ਗੁਰੂ ਨੇ ਉਹਨਾਂ ਨੂੰ ਉੱਥੇ ਬਿਠਾ ਦਿੱਤਾ।
ਜੀ।
ਸੋ ਇਸ ਕਰਕੇ ਇਹ ਸਾਰੇ ਸੁਨੇਹੇ ਸਾਈਕਲ ਯਾਤਰਾ ਦਿੰਦੀ ਆਈ।
ਕਨਵਰਜ਼ਨ ਦੀ ਤੁਸੀਂ ਗੱਲ ਕੀਤੀ ਹੈ ਪਹਿਲਾਂ ਕਿ ਕਨਵਰਜ਼ਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਖਾਸ ਤੌਰ ਤੇ ਅਸੀਂ ਪੰਜਾਬ ਮਾਝੇ ਵਾਲੇ ਏਰੀਏ ਦੀ ਗੱਲ ਕਰਦੇ ਹਾਂ ਤਾਂ ਇੱਧਰ ਬਹੁਤ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਵੱਡੇ ਪੱਧਰ ਤੇ ਹੋ ਰਿਹਾ। ਕੀ ਕਾਰਨ ਕੀ ਮੰਨਦੇ ਹੋ ਜੀਕੇ ਸਾਹਿਬ ਕਿ ਇੱਕ ਪਾਸੇ ਸਾਡਾ ਇਤਿਹਾਸ ਇੰਨਾ ਸਰਮੌਰ ਹੋਵੇ ਔਰ ਦੂਜੇ ਪਾਸੇ ਅਸੀਂ ਉਹਨੂੰ ਨਾ ਮੰਨਦੇ ਹੋ ਕੇ ਦੂਜੇ ਧਰਮ ਦੇ ਵਿੱਚ ਕਨਵਰਟ ਹੋ ਰਹੇ ਹਾਂ? ਈਵਨ ਕਿ ਕਈ ਸਰਦਾਰ ਵੀ ਨੇ, ਸਿਰ ਤੇ ਪੱਗਾਂ ਨੇ, ਔਰ ਤਾਂ ਵੀ ਉਹ ਧਰਮ ਜਿਹੜਾ ਪਰਿਵਰਤਨ ਕਰ ਰਹੇ, ਕਾਰਨ ਕੀ ਮੰਨਦੇ ਹੋ ਇਹਦੇ ਵਿੱਚ?
ਦੇਖੋ, ਇਸੇ ਕਰਕੇ ਮਨ ਦੁਖੀ ਹੋਇਆ ਨਾ, ਅਸੀਂ ਇਹ ਯਾਤਰਾ ਪਲਾਨ ਕੀਤੀ। ਉਹਦੇ 'ਚ ਮੇਨ ਗੱਲ ਇਹ ਹੈ ਕਿ ਅਸੀਂ ਜਿਹੜੀ ਜ਼ਬਰਨ ਜਾਂ ਲਾਲਚ ਅਧੀਨ ਕਨਵਰਜਨ ਦੀ ਗੱਲ ਹੈ, ਮੈਂ ਸਮਝਦਾ ਵਾਂ ਕਿ ਇਹ, ਮੈਂ ਨਹੀਂ ਕਹਾਂਗਾ ਪ੍ਰਚਾਰ ਨਹੀਂ ਹੈ, ਸਾਰਿਆਂ ਨੂੰ ਪ੍ਰਚਾਰ ਦਾ ਪਤਾ ਹੈ, ਲੇਕਿਨ ਛੋਟੇ ਛੋਟੇ ਲਾਲਚਾਂ ਪਿੱਛੇ ਜਿੱਥੇ ਅਸੀਂ ਆਪਣਾ ਅਕੀਦਾ ਛੱਡ ਗਏ ਹਾਂ, ਵਾਪਸ ਉਹ ਵੈਲਿਊਜ਼ ਨੂੰ ਇਨਕਲਕੇਟ ਕਰਨਾ, ਵਾਪਸ ਉਸ ਵੈਲਿਊਜ਼ ਨੂੰ ਰਿਅਲਾਈਜ਼ ਕਰਾਉਣਾ। ਤੁਸੀਂ ਇਹ ਦੇਖੋ, ਜਿਹੜੇ punjab ਦੇ ਵਿੱਚ ਧਰਮ ਪਰਿਵਰਤਨ ਕੀਤਾ ਹੈ, ਕਈ ਉਹਨਾਂ ਦੇ ਵਿੱਚ ਜਿਹੜੇ ਪਾਸਟਰਸ ਨੇ ਉਹ ਫੜੇ ਗਏ ਨੇ, ਉਹ ਕਈ ਐਸੇ ਗਲਤ ਕੰਮ ਕਰਦੇ ਫੜੇ ਗਏ ਨੇ, ਪੈਸੇ ਦੇ ਕੇ ਕਿ ਬੰਦੇ ਨੂੰ ਮਿਰਗੀ ਦਾ ਦੌਰਾ ਪੈਂਦਾ ਉਹ ਠੀਕ ਕਰ ਦਿੰਦੇ ਨੇ, ਉਹ ਕੰਬਣ ਲੱਗ ਜਾਂਦੇ ਨੇ। ਅਸੀਂ ਤਾਂ ਕਦੀ ਨਹੀਂ ਦੇਖਿਆ ਕਿਸੇ ਦਾ ਭੂਤ ਪ੍ਰੇਤ ਕੱਢ ਦਿੱਤਾ। ਮੈਂ ਸਮਝਦਾ ਵਾਂ ਕਿ ਇਹ ਉਹਨਾਂ ਦੀ ਮਜਬੂਰੀਆਂ ਦਾ ਫਾਇਦਾ ਚੁੱਕ ਕੇ, ਅੰਧ ਵਿਸ਼ਵਾਸੀ ਦਾ ਫਾਇਦਾ ਚੁੱਕ ਕੇ ਸਾਰਾ ਕੁਝ ਹੋਇਆ। ਉਹਦੇ 'ਚ ਕਿਤੇ ਨਾ ਕਿਤੇ ਸਾਡਾ ਵੀ ਕਸੂਰ ਹੈਗਾ। ਮੈਂ ਧਰਮ ਦੀ ਗੱਲ ਕਰ ਲਵਾਂ, ਮੈਂ ਸਮਝਦਾ ਕਿ ਸਾਨੂੰ ਐਫਰਟ ਕਰਨਾ ਪਏਗਾ ਵਾਪਸ, ਸਾਡੀਆਂ ਕਮੇਟੀਆਂ ਨੂੰ ਐਫਰਟ ਕਰਨਾ ਪਏਗਾ ਇਸ ਨੂੰ ਅਵੇਅਰਨੈਸ ਲਿਆਉਣ ਨੂੰ ਔਰ ਇਸ ਨੂੰ ਵਾਪਸ ਸਿੱਖੀ ਵਾਲੇ ਪਾਸੇ ਜੋੜਨ।
ਜੀਕੇ ਸਾਹਿਬ, ਗੱਲ ਕਰਦੇ ਹਾਂ ਹਾਲ ਹੀ ਦੇ ਵਿੱਚ ਜਿਹੜਾ ਇਜਲਾਸ ਦਿੱਲੀ ਦੇ ਵਿੱਚ ਬੁਲਾਇਆ ਜਾਣਾ ਸੀਗਾ ਹਨਾ, ਉਹਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫਰਮਾਨ ਜਾਰੀ ਹੁੰਦਾ ਹੈ ਕਿ ਇਹਨੂੰ ਰੱਦ ਕਰ ਦਿਓ, ਇਹ ਸਹੀ ਨਹੀਂ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਐਕਸ਼ਨ ਲਿਆ ਜਾਂਦਾ ਹੈ, ਤੁਹਾਨੂੰ ਤੇ ਸਰਨਾ ਬ੍ਰਦਰ ਨੂੰ ਬਾਹਰ ਕਰ ਦਿੱਤਾ ਜਾਂਦਾ ਹੈ, ਮੈਂਬਰਸ਼ਿਪ ਤੁਹਾਡੀ ਖਾਰਜ ਕਰ ਦਿੱਤੀ ਜਾਂਦੀ ਹੈ। ਮੈਂ ਇਹਦੇ ਤੇ ਜ਼ਰੂਰ ਜਾਣਨਾ ਚਾਹਾਂਗਾ ਕਿ ਇਜਲਾਸ ਨੂੰ ਲੈ ਕੇ ਕੀ ਹੋਇਆ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੋਟਿਸ ਗਿਆ ਕਿ ਇਹਨੂੰ ਇੱਥੇ ਰੋਕ ਦਿਓ, ਇਹ ਸਹੀ ਨਹੀਂ ਹੈ ਇਜਲਾਸ, ਔਰ ਤੁਹਾਨੂੰ ਫਿਰ ਮੈਂਬਰਸ਼ਿਪ ਤੁਹਾਡੀ ਕਿਉਂ ਖਾਰਜ ਕਰ ਦਿੱਤੀ ਗਈ?
ਗੱਲ ਇਹ ਹੈ, ਮੈਂਬਰਸ਼ਿਪ ਕੋਈ ਖਾਰਜ ਨਹੀਂ ਕਰ ਸਕਦਾ।
ਹੂੰ
ਜਿਹੜਾ ਬੰਦਾ ਸੰਗਤ ਦੀ, ਲੋਕਾਂ ਦੀ ਵੋਟਾਂ ਨਾਲ ਚੁਣਿਆ ਹੋਵੇ, ਜੇ ਇਹ ਤਾਕਤ ਕਿਸੇ ਐਕਟ 'ਚ ਹੈ ਵੇ ਤੇ ਫਿਰ ਮੋਦੀ ਸਾਹਿਬ ਤੇ ਸ਼ਾਮ ਤੋਂ ਪਹਿਲੇ ਰਾਹੁਲ ਗਾਂਧੀ ਦੀ ਮੈਂਬਰੀ ਕੈਂਸਲ ਕਰ ਦੇਣਗੇ।
ਜੀ, ਹੂੰ
ਅੱਜ ਇਜਲਾਸ ਹੋਇਆ, 117 ਵੋਟਾਂ ਨਾਲ ਧਾਮੀ ਸਾਹਿਬ ਜਿੱਤੇ ਨੇ, 14 ਜਾਂ 17 ਵੋਟਾਂ ਅਗੇਂਸਟ ਪਈਆਂ ਨੇ। ਉਹਨਾਂ ਦੀ ਮੈਂਬਰੀ ਖਾਰਜ ਕਰਨ ਨੂੰ ਕੀ ਜ਼ਿਆਦਾ ਸੀਗਾ, ਇੱਕ ਰੈਜ਼ੋਲੂਸ਼ਨ ਪਾ ਕੇ ਉਹ ਵੀ ਕੱਢ ਸਕਦੇ, ਨਹੀਂ ਕੱਢ ਸਕਦੇ।
ਜੀ।
ਕੋਈ ਕਾਨੂੰਨ ਹੀ ਹੈ ਨਹੀਂਗਾ। ਗੁਰੂ ਗ੍ਰੰਥ ਸਾਹਿਬ ਨੂੰ ਵਰਤ ਕੇ ਦਿੱਲੀ ਗੁਰਦੁਆਰਾ ਕਮੇਟੀ ਨੇ ਝੂਠ ਬੋਲਿਆ।
ਹੂੰ
ਧਾਮੀ ਸਾਹਿਬ ਸਾਡੇ ਨੋਮੀਨੀ ਨੇ ਐਸਜੀਪੀਸੀ ਵੱਲੋਂ, ਦਿੱਲੀ ਦੇ ਮੈਂਬਰ ਨੇ ਉਹ। ਉਹਨਾਂ ਨੇ ਚਿੱਠੀ ਲਿਖੀ 14 ਤਰੀਕ ਨੂੰ, 24 ਤਰੀਕ ਨੂੰ ਕਿ ਬਈ ਤੁਸੀਂ ਜਿਹੜਾ 23 ਤਰੀਕ ਨੂੰ ਕਿ ਤੁਸੀਂ ਜਿਹੜਾ ਇਜਲਾਸ ਬੁਲਾ ਰਹੇ ਹੋ ਗਲਤ ਬੁਲਾ ਰਹੇ ਹੋ, ਇਸ ਨੂੰ ਰੋਕਿਆ ਜਾਵੇ ਹਰਮੀਤ ਕਾਲਕੇ ਨੂੰ। ਜਥੇਦਾਰ ਸਾਹਿਬ ਨੇ ਚਿੱਠੀ ਭੇਜੀ, ਆਪਣੀ ਹੁਕਮਨਾਮਾ ਹੀ ਜਾਰੀ ਕੀਤਾ ਕਿਸਮ ਦਾ ਕਿ ਇਹ ਅਸੰਵਿਧਾਨਿਕ ਹੈ, ਗੈਰ ਸੰਵਿਧਾਨਿਕ ਹੈ, ਇਸ ਨੂੰ ਰੋਕਿਆ ਜਾਵੇ, ਸ਼ਤਾਬਦੀਆਂ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੋ ਜਿੱਥੇ ਪੰਥ 'ਚ ਦੁਬਿਧਾ ਆਵੇ। ਤੁਸੀਂ ਕੱਢ ਸਕਦੇ ਨਹੀਂ, ਕਾਨੂੰਨ ਕੋਈ ਹੈ ਨਹੀਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵਰਤ ਰਹੇ ਹੋ, ਤੁਹਾਡੇ ਉੱਤੇ ਤੇ ਉਹ ਕੇਸ ਪਏਗਾ ਜਿਹੜਾ ਤੁਸੀਂ ਯਾਦ ਰੱਖੋਗੇ। ਤੁਸੀਂ ਧਾਰਮਿਕ ਫੀਲਿੰਗਸ ਨੂੰ ਹਰਟ ਕੀਤਾ ਲੋਕਾਂ ਦੀਆਂ।
ਹੂੰ
ਮੈਂ ਸਮਝਦਾ ਵਾਂ ਕਿ ਇਹ ਇਹਨਾਂ ਨੇ 2020 'ਚ ਵੀ ਮੈਨੂੰ ਕੱਢਿਆ ਸੀਗਾ। 2020 ਜਦੋਂ ਕੱਢਿਆ, ਮੈਂ 6 ਮਹੀਨੇ ਬਾਅਦ RTI ਲਾਈ ਇਲੈਕਸ਼ਨ ਡਾਇਰੈਕਟਰ ਨੂੰ, ਇਲੈਕਸ਼ਨ ਕਮਿਸ਼ਨ ਨੂੰ, ਕਿ ਵਾਰਡ ਨੰਬਰ 38 ਗ੍ਰੇਟਰ ਕੈਲਾਸ਼ ਤੋਂ ਜੀਕੇ ਤੋਂ ਕੌਣ ਮੈਂਬਰ ਹੈ। ਮੈਨੂੰ ਜਵਾਬ ਆਇਆ ਕਿ ਉੱਥੋਂ Manjeet Singh GK member ਹੈ। ਤੁਹਾਡਾ ਤੇ ਝੂਠ ਨੰਗਾ ਹੋ ਗਿਆ 2020 'ਚ। ਅੱਜ ਫੇਰ ਉਹੀ ਕੰਮ ਕਰ ਰਹੇ ਹੋ, ਕਿਉਂਕਿ ਇਲੈਕਸ਼ਨਾਂ ਰਾਊਂਡ ਦੀ ਕਾਰਨਰ ਨੇ। ਤੁਹਾਨੂੰ ਪਤਾ ਕਿ ਦਿੱਲੀ ਕਮੇਟੀ ਜੇ ਤੁਹਾਡੇ ਕੋਲੋਂ ਚਲੀ ਗਈ ਤੇ ਸਰਸਾ ਸਾਹਿਬ ਦੀ, ਕਾਲਕਾ ਦੀ, ਕਾਹਲੋਂ ਦੀ ਦੁਕਾਨ ਬੰਦ ਹੋ ਜਾਏਗੀ। ਬੀਜੇਪੀ ਲੀਡਰਾਂ ਨੂੰ ਜਿਹੜੇ 2000 ਬੱਚੇ, 2000 ਸੰਗਤ ਦਿਖਾ ਦਿੰਦੇ ਹੋ, ਕਿੱਦਾਂ? ਸਾਡਾ 7000 ਦਾ ਸਟਾਫ ਹੈ ਜੀ, ਸਕੂਲਾਂ ਦਾ, ਕਾਲਜਾਂ ਦਾ, ਗੁਰਦੁਆਰਾ ਕਮੇਟੀ ਦਾ। 400 ਬੱਚੇ ਦਾ ਕੀਰਤਨ ਕਰਾਓ ਜੀ, ਜੇ 400 ਬੱਚਾ ਇਹ ਆਇਆ ਤੇ ਉਹਦੇ ਨਾਲ ਪੇਰੈਂਟਸ ਆਣਗੇ 500-700। ਉਹਦੇ ਬਾਅਦ ਦਿੱਲੀ ਕਮੇਟੀ ਦੇ ਸਟਾਫ ਦੀ ਤੁਸੀਂ ਉਹ ਲਗਾਉਂਦੇ ਹੋ ਡਿਊਟੀ ਕਿ ਇੱਥੇ ਹਾਜ਼ਰੀ ਲਾਓਗੇ ਤੇ ਤੁਹਾਨੂੰ ਤਨਖਾਹ ਮਿਲੇਗੀ, ਨਹੀਂ ਤੇ ਤੁਹਾਡੀ ਐਬਸੈਂਟ ਮਾਰਕ ਹੋਏਗੀ। ਉਹਦੇ ਬਾਅਦ ਸਟੇਜ ਸਾਊਂਡ ਦੀ ਪੇਮੈਂਟ ਕੌਣ ਕਰ ਰਿਹਾ? ਗੁਰਦੁਆਰਾ ਕਮੇਟੀ ਕਰ ਰਹੀ ਹੈ। ਉਹਦੇ ਬਾਅਦ ਕੇਟਰਿੰਗ ਜਾਂ ਲੰਗਰ ਦੀ ਪੇਮੈਂਟ ਕੌਣ ਕਰ ਰਿਹਾ? ਗੁਰਦੁਆਰਾ ਕਮੇਟੀ ਕਰ ਰਹੀ ਹੈ। ਸ਼ਮਿਆਨੇ ਦੀ ਪੇਮੈਂਟ ਕੌਣ ਕਰ ਰਿਹਾ? ਗੁਰਦੁਆਰਾ ਕਮੇਟੀ ਕਰ ਰਹੀ ਹੈ। ਬੱਸਾਂ ਦੀ ਪੇਮੈਂਟ ਕੌਣ ਕਰ ਰਿਹਾ? ਜੇ ਕੋਈ ਤੁਸੀਂ ਬਾਹਰੋਂ ਕੋਈ ਬੁਲਾਏ ਨੇ ਸੱਜਣ, ਉਹਨਾਂ ਦੀ ਪੇਮੈਂਟਾਂ ਕੌਣ ਕਰ ਰਿਹਾ? ਹੋਟਲਾਂ ਦੇ ਕਮਰੇ ਕੌਣ ਦੇ ਰਿਹਾ? ਗੁਰਦੁਆਰਾ ਕਮੇਟੀ ਦੇ ਰਿਹਾ। ਲੀਡਰੀ ਕਿਹਦੀ ਬਣ ਗਈ ਹੈ? ਸਰਸਾ ਸਾਹਿਬ ਦੀ ਤੇ ਕਾਲਕਾ ਸਾਹਿਬ ਦੀ, ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਨੂੰ ਦਿਖਾਉਣ ਵਾਸਤੇ, ਦੇਖੋ ਅਸੀਂ ਸਿੱਖ ਕਿੰਨੇ ਇਕੱਠੇ ਕਰ ਦਿੱਤੇ। ਮੈਂ ਸਮਝਦਾ ਵਾਂ ਕਿ ਉਹਨਾਂ ਦੀ ਮਜਬੂਰੀ ਹੈ, ਇਲੈਕਸ਼ਨ ਡਿਊ ਹੈ, ਇਲੈਕਸ਼ਨ ਕਰਾ ਨਹੀਂ ਰਹੇ ਸਾਡੀ। ਇਲੈਕਸ਼ਨ ਕਰਾਉਣਗੇ ਤੇ ਸਫਾ ਚੱਟ ਹੋ ਜਾਣਗੇ, 46 ਚੋਂ 6 ਸੀਟਾਂ ਨਹੀਂ ਆਣੀਆਂ ਇਹਨਾਂ ਦੀਆਂ, ਉਹ ਇਹਨਾਂ ਨੂੰ ਚਾਨਣਾ ਹੈ। ਸੋ ਇਸ ਕਰਕੇ ਆਪੋਜੀਸ਼ਨ ਨੂੰ ਹੈਡਲੈਸ ਕਰਨ ਵਾਸਤੇ, ਦੇਖੋ ਇੰਦਰਾ ਗਾਂਧੀ ਨੇ ਵੀ ਇਹੀ ਕੀਤਾ ਸੀ ਨਾ, ਜਦੋਂ ਐਮਰਜੈਂਸੀ ਲਾਈ ਸੀਗੀ, ਉਸਨੇ ਸਾਰੇ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਤੇ ਸੀ। ਜਿਨ੍ਹਾਂ ਨੂੰ ਗਲੀ ਦਾ ਧੋਬੀ ਨਹੀਂ ਜਾਣਦਾ ਸੀ, ਅੱਜ ਉਹ 6-6 ਦਫਾ ਸੀਐਮ ਬਣ ਕੇ ਰਿਟਾਇਰ ਹੋ ਰਹੇ ਨੇ। ਉਹ ਭਾਵੇਂ ਲਾਲੂ ਯਾਦਵ ਹੋਵੇ, ਭਾਵੇਂ ਉਹ ਨਿਤੀਸ਼ ਬਾਬੂ ਹੋਵੇ, ਭਾਵੇਂ ਉਹ ਮੁਲਾਇਮ ਸਿੰਘ ਹੋਵੇ, ਭਾਵੇਂ ਉਹ ਮੈਂ ਸਮਝਦਾ ਵਾਂ ਜਿਹੜੇ ਉਹ ਕਮਿਊਨਿਸਟਾਂ ਦੇ ਲੀਡਰ ਸੀਗੇ, ਜਾਂ ਉਹ ਇੱਕ ਜਾਰਜ ਫਰਨਾਂਡਿਸ ਸੀਗੇ, ਮੈਂ ਸਮਝਦਾ ਇਹ ਕਰਪੂਰੀ ਠਾਕੁਰ ਸੀਗੇ। ਮੈਂ ਸਮਝਦਾ ਇਹ ਲੀਡਰ ਕ੍ਰੀਏਟ ਕੀਤੇ ਇੰਦਰਾ ਗਾਂਧੀ ਨੇ। ਇਹ ਵੀ ਇਹ ਆਪਣੇ ਵੱਲੋਂ ਤਾਂ ਸਾਨੂੰ ਮੁਕਾਉਣ ਦੀ ਗੱਲ ਕਰ ਰਹੇ ਨੇ, ਪਰ ਸਾਡਾ ਕੱਦ ਵਧਾ ਰਹੇ।
ਉਹਨਾਂ ਦਾ ਬਿਆਨ ਆਇਆ, ਇੱਕ ਬਾਈਟ ਜਾਰੀ ਕਰ ਦਿੱਤੀ, ਤੁਹਾਨੂੰ ਉੱਥੋਂ ਕਹਿ ਦਿੱਤਾ ਗਿਆ ਕਿ ਉਹਨਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਹੈ, ਤੇ ਉਸ ਤੋਂ ਬਾਅਦ ਹੀ ਬਾਈਟ ਇੱਕ ਜਾਰੀ ਕਰ ਦਿੱਤੀ ਜਿਹਦੇ ਵਿੱਚ ਉਹ ਕਹਿੰਦੇ ਕਿ ਵਿੱਤੀ ਗੜਬੜੀਆਂ ਵੀ ਕੀਤੀਆਂ ਗਈਆਂ ਨੇ। ਉਹਨਾਂ ਦਾ ਵੀ ਕਹਿੰਦੇ ਕਿ ਅਸੀਂ ਗੁਰੂ ਦੀ ਗੋਲਕ ਦੇ ਰਾਖੇ ਹਾਂ, ਡਾਕਾ ਨਹੀਂ ਵੱਜਣ ਦਿਆਂਗੇ। ਵਿੱਤੀ ਗੜਬੜੀਆਂ ਜੀਕੇ ਸਾਹਿਬ ਕਿਸ ਤਰੀਕੇ ਦੀਆਂ ਹੋਈਆਂ? ਇਹ ਬਹੁਤ ਵੱਡਾ ਇਲਜ਼ਾਮ ਹੈ ਗੁਰੂ ਦੀ ਗੋਲਕ ਦੇ ਨਾਲ ਇਸ ਤਰੀਕੇ ਦੀ ਛੇੜਛਾੜ ਕਰਨੀ।
ਦੇਖੋ, ਇਦਾਂ ਹੈ, ਮੈਂ ਇਦਾਂ ਹੈਗਾ, ਇਹਨਾਂ ਨੇ ਇੱਕ ਡਿਲੋਇਟ ਕੰਪਨੀ ਹੈ ਦੁਨੀਆ ਦੀ ਸਭ ਤੋਂ ਵੱਡੀ, ਮੈਨੂੰ ਫਸਾਉਣ ਵਾਸਤੇ 35 ਲੱਖ ਰੁਪਏ ਡਿਲੋਇਟ ਨੂੰ ਦਿੱਤਾ ਸੀ ਕਿ ਮਨਜੀਤ ਸਿੰਘ ਦੀ ਚੋਰੀਆਂ ਫੜੋ। ਮੈਂ ਤੇ ਰਿਜ਼ਾਈਨ ਕਰਕੇ ਬਾਹਰ ਆ ਗਿਆ ਸੀ, ਮੇਰੇ ਕੋਲ ਤਾਂ ਕੋਈ ਕਾਗਜ਼ ਨਹੀਂ ਸੀਗਾ।
ਠੀਕ ਹੈ,
ਉਸਨੇ ਜਦੋਂ ਡਿਲੋਇਟ ਕੰਪਨੀ ਨੇ ਆਪਣੀ ਰਿਪੋਰਟ ਪੇਸ਼ ਕੀਤੀ, ਇਹਨਾਂ ਨੇ ਟੇਬਲ ਕਰਨ ਤੋਂ ਮਨਾ ਕਰਤੀ, ਕਿਉਂਕਿ ਉਹਦੇ ਵਿੱਚ ਇਹਨਾਂ ਦੀਆਂ ਆਪਣੀਆਂ ਚੋਰੀਆਂ ਫੜੀਆਂ ਗਈਆਂ। 4 ਦਿਨ ਉੱਥੇ ਸਰਸਾ ਸਾਹਿਬ ਜਿਹੜੇ ਮੰਤਰੀ ਨੇ ਦਰਵਾਜ਼ਾ ਬੰਦ ਕਰਕੇ ਆਪਣੇ ਪੀਏ ਨਾਲ ਵਾਊਚਰ ਪਾੜਦੇ ਰਹੇ ਕਿ ਮੈਂ ਕਿਤੇ ਇਹਦੇ 'ਚ ਫਸਦਾ ਨਾ ਹੋਵਾਂ। ਇਹਨਾਂ ਦੇ ਉੱਤੇ FIR ਹੈ, 46 ਲੱਖ ਰੁਪਇਆ ਗੁਰੂ ਦੀ ਗੋਲਕ 'ਚੋਂ ਸ਼ਾਰਟ ਸੀ, ਮੈਂਬਰਾਂ ਨੇ ਛਾਪਾ ਮਾਰਿਆ ਸੀਗਾ। ਇਹ ਮੈਂ ਸਮਝਦਾ ਵਾਂ ਵਿੱਤੀ ਗੜਬੜੀਆਂ ਇਹਨਾਂ ਨੇ ਕਹਿ ਦਿੱਤੀਆਂ ਤੇ ਹੋ ਗਈਆਂ। ਮੇਰੇ ਤੇ ਤੁਸੀਂ ਕੇਸ ਪਾਏ ਨੇ, ਅੱਜ 7 ਸਾਲ ਹੋ ਗਏ ਨੇ, ਕੋਈ ਚੀਜ਼ ਪ੍ਰੂਵ ਹੋਈ ਅੱਜ ਤੱਕ? ਹਲੇ ਤੱਕ ਤੇ ਚਾਰਜ ਫਰੇਮ ਨਹੀਂ ਹੋਏ। ਸੋ ਇਸ ਕਰਕੇ ਮੈਂ ਤੁਹਾਡੇ ਤੇ ਇਲਜ਼ਾਮ ਲਾ ਦੇਵਾਂ ਕਿ ਸਰਦਾਰ ਸਾਹਿਬ ਤੁਸੀਂ ਇਹ ਗੜਬੜ ਕੀਤੀ ਹੈ, ਤੁਸੀਂ ਉਹ ਫਲਾਣੇ ਬੰਦੇ ਨਾਲ ਗਲਤ ਕਰ ਗਏ ਹੋ, ਫਲਾਨੀ ਤੀਵੀਂ ਨਾਲ ਗਲਤ ਕਰ ਗਏ ਹੋ, ਮੰਨਿਆ ਜਾਊਗਾ? ਉਹ ਪ੍ਰੂਫ ਕਿੱਦਾਂ ਹੋਊਗਾ? ਹੁਣ ਮੈਂ ਸਵੇਰੇ ਕਹਿ ਦੇਵਾਂ ਭਾਜੀ ਮੈਂ ਲਾਲ ਕਿਲ੍ਹਾ ਨਾ ਤੁਹਾਡੇ ਨਾਂ ਲਾਣ ਲੱਗਾ, ਲੱਗ ਜਾਊਗਾ? ਸੋ ਇਸ ਕਰਕੇ ਇਹ ਸਿਆਸਤ ਦੇ ਵਿੱਚ ਇਹੋ ਜਿਹੀ ਗੱਲਾਂ ਕਰਨੀਆਂ, ਗੁਰੂ ਘਰ 'ਚ ਬਹਿ ਕੇ ਝੂਠ ਬੋਲਣਾ, ਮੈਂ ਸਮਝਦਾ ਸ਼ੋਭਾ ਨਹੀਂ ਦਿੰਦਾ। ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆ ਜਾਏਗਾ। ਮਨਜੀਤ ਸਿੰਘ ਤੇ ਇਲਜ਼ਾਮ ਲੱਗੇ ਸੀ। ਮੈਨੂੰ ਇੱਕ ਗੱਲ ਦੱਸੋ, ਕਿਸੇ ਪ੍ਰਧਾਨ ਨੂੰ ਜਾਣਦੇ ਹੋ ਜਿਹਨੇ ਅਸਤੀਫਾ ਦਿੱਤਾ ਹੋਵੇ ਜਦੋਂ ਇਲਜ਼ਾਮ ਲੱਗੇ ਹੋਣ? ਤਾਂ ਕੋਈ ਮਸਾਣਾ ਦਾ ਚੇਅਰਮੈਨ ਹੋਵੇ ਨਾ ਸ਼ਮਸ਼ਾਨ ਦਾ, ਉਹ ਵੀ ਅਸਤੀਫਾ ਨਹੀਂ ਦਿੰਦਾ। ਤੁਹਾਡੇ ਦਮ ਸੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਅਸਤੀਫਾ ਦੇ ਕੇ ਤੁਸੀਂ ਵੀ ਬਾਹਰ ਆ ਜਾਂਦੇ, ਮੈਂ ਵੀ ਬਾਹਰ ਆਇਆ ਸੀ ਨਾ, ਪਤਾ ਲੱਗ ਜਾਂਦਾ ਕਿੰਨੇ ਚੋਰੀਆਂ ਕੀਤੀਆਂ ਨੇ। ਫਿਰ ਪ੍ਰਧਾਨ ਇਕੱਲਾ ਤੇ ਹੁੰਦਾ ਨਹੀਂ, 16 ਸਾਈਨ ਹੁੰਦੇ ਨੇ ਪ੍ਰਧਾਨ ਤੋਂ ਪਹਿਲੇ, ਐਗਜ਼ੈਕਟਿਵ ਦੇ 15 ਮੈਂਬਰ ਉਸ ਨੂੰ ਪਾਸ ਕਰਦੇ ਨੇ ਔਰ ਜਨਰਲ ਸੈਕਟਰੀ ਦੇ ਨਾਲ ਸਾਈਨ ਹੁੰਦੇ ਨੇ। ਮੇਰੇ ਨਾਲ ਜਨਰਲ ਸੈਕਟਰੀ ਕੌਣ ਸੀ? ਮਨਜਿੰਦਰ ਸਿੰਘ ਸਿਰਸਾ। ਫਿਰ ਤੂੰ ਚੋਰ ਕਿਉਂ ਨਹੀਂ ਹੈ? ਸੋ ਇਸ ਕਰਕੇ ਇਹਨਾਂ ਗੱਲਾਂ ਦਾ ਫਾਇਦਾ ਤਾਂ ਹੈ ਕਿ ਜਦੋਂ ਕੋਈ ਚੀਜ਼ ਪ੍ਰੂਵ ਹੋ ਜਾਵੇ। ਤੁਹਾਡੇ ਤੋਂ ਪ੍ਰੂਵ ਨਹੀਂ ਹੋਈ 6-7 ਸਾਲਾਂ 'ਚ, ਪੁਲਿਸ ਤੁਹਾਡੀ, ਕੋਰਟਾਂ ਤੁਹਾਡੇ ਹੱਕ 'ਚ ਤੁਹਾਨੂੰ ਭੁਗਤਾਣੀਆਂ ਆਉਂਦੀ ਆ, ਵੱਡੇ ਵੱਡੇ ਵਕੀਲਾਂ ਦੀ ਬੈਟਰੀ ਤੁਸੀਂ ਖੜੀ ਕਰ ਦਿੰਦੇ ਹੋ ਕੋਰਟ ਦੇ ਵਿੱਚ, ਲੇਕਿਨ ਨਿਕਲਿਆ ਕੁਛ ਨਹੀਂ।
ਪਰ ਕੀ ਕਾਰਨ ਕੀ ਮੰਨਦੇ ਹੋ ਕਿ ਇੱਕ ਜੀਕੇ ਹੁਣਾਂ ਨੂੰ ਦਬਾਉਣ ਦੇ ਲਈ ਜਾਂ ਕੱਢਣ ਦੇ ਲਈ 35 ਲੱਖ ਰੁਪਈਆ ਕਿਸੇ ਕੰਪਨੀ ਨੂੰ ਦੇ ਦਿੱਤਾ ਕਿ ਇਹਨਾਂ ਦੀਆਂ ਗਲਤੀਆਂ ਫੜੋ? ਕਾਰਨ ਕੀ ਮੰਨਦੇ ਹੋ ਤੁਸੀਂ? ਸਾਰਿਆਂ ਦੇ ਭਾਰੀ ਪੈ ਗਏ ਸੀ ਕਿ ਜਾਂ ਕੋਈ ਤੁਹਾਨੂੰ ਇਦਾਂ ਦਾ ਪਤਾ ਲੱਗ ਗਿਆ ਸੀਗਾ ਕਿ ਇਹ ਗੜਬੜੀਆਂ ਕਰ ਰਹੇ ਆ?
ਕਾਰਨ ਇਹ ਹੈ, ਇਹਨਾਂ ਨੂੰ ਅੱਜ ਵੀ ਪਤਾ ਹੈ ਕਿ ਇਹ ਪੋਲੀਟੀਕਲੀ ਜਦੋਂ ਉੜਨਗੇ Manjeet Singh GK ਉਡਾਊਗਾ ਇਹਨਾਂ ਨੂੰ, ਕੋਈ ਹੋਰ ਨਹੀਂ ਉਡਾਊਗਾ।
ਹਾਂ,
ਨਹੀਂ ਤੇ ਜਿੰਨਾ ਕੁਝ ਮੇਰੇ ਤੇ ਗੰਦ ਬਕਵਾਸ ਹੋਇਆ, ਜੋ ਕੁਝ ਇਹਨਾਂ ਨੇ ਮੇਰੇ ਤੇ ਕੀਤਾ, ਝੂਠੇ ਜਨਰਲ ਹਾਊਸ ਡਿਲੋਇਟ, ਕੋਰਟਾਂ 'ਚ ਕੇਸ, ਕਚਹਿਰੀਆਂ 'ਚ ਕੇਸ, ਥਾਣਿਆਂ 'ਚ ਰਿਪੋਰਟਾਂ। ਕੋਈ ਹੋਰ ਹੁੰਦਾ ਤੇ ਭੱਜ ਜਾਂਦਾ, ਸੁਸਾਈਡ ਕਰ ਲੈਂਦਾ। ਮੈਂ ਤੇ ਆਪਣੀ ਜਗ੍ਹਾ ਖੜਾ। ਮੇਰੇ ਪਿਤਾ ਦੀ ਏਡੀ ਦੁਸ਼ਮਣੀ ਸੀ, ਉਹਨਾਂ ਦੀ ਆਵਾਜ਼ ਨਹੀਂ ਬੰਦ ਕਰ ਸਕੇ ਦੁਸ਼ਮਣ। ਅਖੀਰ ਉਹਨਾਂ ਨੂੰ ਗੋਲੀ ਮਾਰੀ, ਅਸੈਸੀਨੇਸ਼ਨ ਹੋਈ ਸੀ। ਮੇਰੇ ਤੇ ਵੀ 5 ਹਮਲੇ ਹੋ ਚੁੱਕੇ ਨੇ ਜਾਨਲੇਵਾ, ਲੇਕਿਨ ਗੁਰੂ ਦੀ ਬਖਸ਼ਿਸ਼ ਹੈ ਕਿ ਮੈਂ ਬਚਿਆ ਵਾਂ। ਔਰ ਇਹਨਾਂ ਇਲਜ਼ਾਮਾਂ ਕਰਕੇ ਵੀ ਮੇਰੇ ਤੇ ਕੁਝ ਨਹੀਂ ਹੁੰਦਾ। ਮੇਰੇ ਤੇ ਸੱਜਣ ਕੁਮਾਰ ਟਾਈਟਲਰ ਨੂੰ ਲੜਾਈ ਦੇ ਲਈ ਮੇਰੇ ਤੇ NSA ਲੱਗਦਾ ਹੈ, ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ 'ਚ ਮੈਨੂੰ ਇਨਵੋਲਵ ਕੀਤਾ ਜਾਂਦਾ ਹੈ, ਮੇਰੇ ਤੇ ਮਰਡਰ ਕੇਸ ਪਾਏ ਜਾਂਦੇ ਨੇ। ਮੈਂ ਸਾਰਿਆਂ 'ਚੋਂ ਬਰੀ ਹੋ ਕੇ ਆਨਾ। ਇਹ ਤਾਂ ਕੇਸ ਹੀ ਕੁਛ ਨਹੀਂ ਹੈਗੇ ਜਿਹੜੇ ਲਈ ਫਿਰਦੇ ਨੇ। ਅੱਜ 7 ਸਾਲਾਂ ਤੋਂ ਤਾਂ ਕੁਛ ਨਿਕਲਿਆ ਨਹੀਂ, ਆਉਣ ਵਾਲਾ ਸਮਾਂ ਦੱਸ ਦੇਗਾ। ਹਾਂ, ਜਿੱਦਣ ਇਹ ਉਤਰ ਗਏ ਫਿਰ ਪੁੱਛਾਂਗਾ ਕਿੰਨੇ 20 ਦੇ 100 ਹੁੰਦੇ ਆ।
ਢਹਿੰਦੀ ਕਲਾ ਚ ਆਏ ਹੋ ਕਦੀ? ਇੰਨੀਆਂ ਚੀਜ਼ਾਂ ਫੇਸ ਕਰਨੀਆਂ ਪੈ ਰਹੀਆਂ ਨੇ, ਕਦੀ ਆਇਆ ਕਦੀ ਮਨ ਚ ਖਿਆਲ ਤਾਂ ਨਹੀਂ ਆਉਂਦਾ?
ਨਾ, ਕਦੀ ਨਹੀਂ ਆਉਂਦਾ, ਕਦੀ ਨਹੀਂ ਆਉਂਦਾ, ਕਿਉਂਕਿ ਪਤਾ ਹੈ ਕਿ ਨੋ ਵਰਕ ਨੋ ਸ਼ਿਕਾਇਤ। ਲੇਕਿਨ ਜਦੋਂ ਕੰਮ ਕਰੋਗੇ ਉਦੋਂ ਤੁਹਾਡੀ ਲੱਤਾਂ ਖਿੱਚਣ ਵਾਲੇ ਤੁਹਾਡੇ ਨਾਲ ਦੇ ਕਿ ਇਹ ਡਿੱਗੇ ਤਾਂ ਮੈਂ ਅੱਗੇ ਚੜ੍ਹਾਂ। ਮੈਂ ਡਿੱਗਿਆ ਤੇ ਸਰਸਾ ਪ੍ਰਧਾਨ ਬਣਿਆ, ਮੈਂ ਡਿੱਗਿਆ ਤੇ ਕਾਲਕਾ ਪ੍ਰਧਾਨ ਬਣਿਆ, ਨਹੀਂ ਤਾਂ ਇਹਨਾਂ ਦੀ ਵਾਰੀ ਕਦੀ ਨਹੀਂ ਆਣੀ ਸੀ।
ਅੱਛਾ ਤੁਸੀਂ
ਇਹਨਾਂ ਨੇ ਮੇਰਾ ਹੀ ਬਰੀਫ ਕੇਸ ਚੁੱਕ ਕੇ ਤੁਰਨਾ ਸੀ, ਮੇਰੇ ਪਿੱਛੇ ਪਿੱਛੇ ਜਿਹਦੇ ਤੁਰਦੇ ਰਹੇ ਨੇ 15 ਸਾਲ।
ਅੱਛਾ ਤੁਸੀਂ, ਮੈਨੂੰ ਪਤਾ ਲੱਗਾ ਕਿ ਤੁਸੀਂ ਖੁਦ 25 ਤੋਂ 30 ਹਜ਼ਾਰ ਸਾਈਕਲ ਚਲਾ ਚੁੱਕੇ ਹੋ ਔਰ ਇਸ ਵਾਰ ਵੀ ਹੁਣ ਇਹ ਯਾਤਰਾ ਕੱਢ ਰਹੇ ਹੋ, ਤੇ ਨਾਲ ਹੋਵੋਗੇ ਫਿਰ ਉਸ ਦਿਨ ਵੀ ਆਪ ਕਰੋਗੇ ਯਾਤਰਾ?
ਮੈਂ ਆਪ ਲੀਡ ਕਰ ਰਿਹਾ ਜੀ, ਮੈਂ ਆਪ ਚਲਾਉਂਗਾ ਔਰ ਪੂਰੀ ਸਾਈਕਲ ਚਲਾਉਂਗਾ। ਮੈਨੂੰ ਮਖੌਲ 'ਚ ਕਈ ਬੰਦਿਆਂ ਨੇ ਆਖਿਆ ਕਿ ਬਈ ਤੂੰ ਬੈਟਰੀ ਵਾਲੀ ਸਾਈਕਲ ਲੈ ਲੈ।
ਹਾਂ।
ਮੈਂ ਕਹਿੰਦਾ ਚਿੰਤਾ ਨਾ ਕਰੋ, ਮੈਂ ਚਲਾਉਂਗਾ। ਮੈਨੂੰ ਧਾਮੀ ਸਾਹਿਬ ਨੇ ਆਖਿਆ ਕਿ ਫਾਈਨਲ ਡੇ ਮੈਂ ਵੀ ਤੇਰੇ ਨਾਲ ਸਾਈਕਲ ਚਲਾਉਂਗਾ ਜਿੱਦਣ ਗੋਲਡਨ ਗੇਟ ਤੋਂ ਜਾਣਾ ਹੈ। ਮੈਨੂੰ ਕਾਂਗਰਸ, BJP, ਆਪ ਦੇ ਲੀਡਰਾਂ ਨੇ ਆਖਿਆ ਜੀ ਅਸੀਂ ਤੁਹਾਡੇ ਨਾਲ ਸਾਈਕਲ ਚਲਾ ਸਕਦੇ ਹਾਂ। ਮੈਂ ਕਹਿੰਦਾ ਜੀ ਆਇਆਂ ਨੂੰ, ਤੁਸੀਂ ਜ਼ਰੂਰ ਚਲਾ ਸਕਦੇ ਹੋ। ਤੇ ਮੈਂ ਸਮਝਦਾ ਵਾਂ ਕਿ ਇਹ ਸਾਈਕਲ ਯਾਤਰਾ ਕੋਈ ਪੋਲੀਟੀਕਲ ਨਹੀਂ ਗੀ। ਗੁਰੂ ਤੇਗ ਬਹਾਦਰ ਕਿਸੇ ਇੱਕ ਪਾਰਟੀ ਦਾ, ਇੱਕ ਧਰਮ ਦੇ ਨਹੀਂ ਸੀਗੇ। ਇਸ ਕਰਕੇ ਮੈਂ ਸਾਰਿਆਂ ਨੂੰ welcome ਕਰਦਾ, ਜੀ ਆਇਆਂ ਆਖਦਾ। ਮੈਂ ਅਪੀਲ ਕਰਦਾ ਤੁਹਾਡੇ ਰਾਹੀਂ, ਬੱਚੇ ਹੋਣ, ਬਜ਼ੁਰਗ ਹੋਣ, ਕਿਸੇ ਸੰਪਰਦਾ ਤੋਂ ਹੋਣ, ਅਸੀਂ ਨਿਹੰਗ ਸਿੰਘ ਜਥੇਬੰਦੀਆਂ ਕੋਲ ਜਾ ਰਹੇ ਹਾਂ, ਸੰਤ ਸਮਾਜ ਕੋਲ ਜਾ ਰਹੇ ਹਾਂ, ਸਭ ਨੂੰ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਉਹਨਾਂ ਨੂੰ ਸਹਿਯੋਗ ਲੈਣ ਦੀ ਗੱਲ ਕਰ ਰਹੇ ਹਾਂ।
ਜੀ।
ਰਸਤਿਆਂ 'ਚ ਫੋਨ ਆ ਰਿਹਾ ਜੀ, ਲੰਗਰ ਸਾਡੇ ਵੱਲ ਛਕਣਾ ਜੀ, ਚਾਹ ਦਾ ਵਕਤ ਹੋਏਗਾ ਸਾਡੇ ਕੋਲ ਛਕਣਾ ਜੀ, ਰਾਤ ਸਾਡੇ ਕੋਲ ਰੁਕਣਾ ਜੀ। ਸੋ ਇਸ ਕਰਕੇ ਲੋਕਾਂ 'ਚ ਹੁੰਗਾਰਾ ਹੈ, ਲੇਕਿਨ ਹੁਣ ਤੁਹਾਡੇ ਪ੍ਰਚਾਰ ਪ੍ਰਸਾਰ ਤੋਂ ਬਾਅਦ ਇਹ ਹੁੰਗਾਰਾ ਹੋਰ ਵਧੂਗਾ। ਮੈਨੂੰ ਉਮੀਦ ਹੈ ਕਿ ਬਹੁਤ ਇਤਿਹਾਸਿਕ ਹੋ ਕੇ ਨਿਕਲੇਗੀ ਇਹ ਯਾਤਰਾ।
ਜੀਕੇ ਸਾਹਿਬ, ਮੇਰਾ ਆਖਰੀ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਗੱਲ ਕੀਤੀ, ਨਸ਼ਿਆਂ ਦੀ ਗੱਲ ਕੀਤੀ ਕਿ ਬੱਚੇ ਨਸ਼ੇ 'ਚ ਵੜ ਗਏ, ਕਨਵਰਜ਼ਨ ਦੀ ਗੱਲ ਕੀਤੀ ਹੈ, ਅਸੀਂ ਹੁਣ ਚਾਹੀਦਾ ਕੀ ਹੈ, ਕੀ ਕਰਨ ਲੋਕ ਕਿ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਕੇ ਰੱਖਿਆ ਜਾਵੇ, ਨਸ਼ਿਆਂ ਤੋਂ ਪਰੇ ਰੱਖਿਆ ਜਾਵੇ, ਕਿਵੇਂ ਦੀ ਸਿੱਖਿਆ ਦਿੱਤੀ ਜਾਵੇ ਬੱਚਿਆਂ ਨੂੰ, ਔਰ ਸਭ ਤੋਂ ਮੇਨ ਇਹ ਹੈ ਕਿ ਸਿੱਖਿਆ ਦਿੱਤੀ ਕਿਵੇਂ ਜਾਵੇ?
ਦੇਖੋ, ਗੱਲ ਇਹ ਹੈ ਕਿ ਇਹ ਤੇ ਜ਼ਿੰਮੇਵਾਰੀ ਨਾ ਅਸੀਂ ਕਹਿ ਦਿੰਦੇ ਹਾਂ ਕਮੇਟੀਆਂ ਨੇ ਨਹੀਂ ਕੀਤਾ, ਮੂਲ ਜ਼ਿੰਮੇਵਾਰੀ ਤਾਂ ਘਰੋਂ ਬਣਦੀ ਹੈ, ਮਾਪਿਆਂ ਦੀ ਬਣਦੀ ਹੈ।
ਮਾਪਿਆਂ ਦੀ। ਠੀਕ ਹੈ।
ਮੈਨੂੰ ਯਾਦ ਹੈ ਜਦੋਂ ਇਹ ਪਿਕਚਰ ਆਈ ਸੀ ਨਾ ਇੱਕ ਚਾਰ ਸਾਹਿਬਜ਼ਾਦੇ।
ਚਾਰ ਸਾਹਿਬ।
ਦਿੱਲੀ ਦੇ ਵਿੱਚ ਕਈ ਐਸੇ ਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਬੱਚਿਆਂ ਨੇ ਕਦੀ ਪੰਜਾਬੀ ਨਹੀਂ ਸਿੱਖੀ, ਜਿਨ੍ਹਾਂ ਨੂੰ 10 ਗੁਰੂਆਂ ਦੇ ਨਾਂ ਨਹੀਂ ਪਤਾ, ਲੇਕਿਨ ਉਹ ਪਿਕਚਰ ਇੱਕ ਐਸਾ ਇੰਪੈਕਟ ਛੱਡ ਕੇ ਗਈ। ਜਦੋਂ ਬੱਚਿਆਂ ਨੇ ਪਿਕਚਰ ਦੇਖੀ ਤੇ ਮੇਰਾ ਇੱਕ ਪਰਿਵਾਰ ਵਾਕਫ ਸੀ, ਉਹ ਛੋਟਾ ਜਿਹਾ ਬੱਚਾ ਸੀਗਾ 7-8 ਸਾਲ ਦਾ, ਉਹ ਦੇਖ ਕੇ ਆਇਆ ਤੇ ਉਹਦੇ ਪਿਓ ਨੇ ਦਾੜ੍ਹੀ ਕੱਟੀ ਸੀ, ਪਿੱਛੇ ਉਹ ਗੁੱਤ ਕਰ ਲੈਂਦਾ ਸੀ।
ਜੀ। ਹੂੰ
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਬੇਟੇ ਤੂੰ ਪਿਕਚਰ ਦੇਖ ਕੇ ਆਇਆ, ਤੂੰ ਹੁਣ ਆਪਣੇ ਕੇਸ ਕਤਲ ਕਰਾਏਂਗਾ, ਤੂੰ ਬਾਲ ਕਟਾਏਂਗਾ? ਕਹਿੰਦਾ ਗਰਦਨ ਕਟਾ ਦਿਆਂਗਾ, ਬਾਲ ਨਹੀਂ ਕਟਾਊਂਗਾ। ਹਿੰਦੀ 'ਚ ਮੈਨੂੰ ਕਹਿੰਦਾ, ਪੰਜਾਬੀ ਵਿੱਚ ਵੀ ਨਹੀਂ ਕਹਿੰਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਜਦੋਂ ਉੱਦਮ ਇਸ ਪਾਸੇ ਨੂੰ ਹੋਏਗਾ ਨਾ, ਇਹਦਾ ਮੋੜਾ ਜ਼ਰੂਰ ਪਏਗਾ, ਔਰ ਮੋੜਾ ਜ਼ਰੂਰ ਪਏਗਾ, ਗੁਰੂ ਕਰੇਗਾ।
ਹੂੰ ਠੀਕ ਹੈ ਜੀਕੇ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਬੜਾ ਨੇਕ ਉਪਰਾਲਾ ਕਰ ਰਹੇ ਹੋ, ਸਾਈਕਲ ਯਾਤਰਾ ਕੱਢੋਗੇ, ਲੋਕ ਵੀ ਜੋੜੋਗੇ ਔਰ ਪਤਾ ਵੀ ਲੱਗੇਗਾ ਜਦੋਂ ਤੁਸੀਂ ਯਾਤਰਾ ਲੈ ਕੇ ਗਏ ਕਿ ਵਾਕਈ ਇਹ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਸਾਡੇ ਨੌਵੇਂ ਪਾਤਸ਼ਾਹ ਜੀ ਦਾ ਸ਼ਹਾਦਤ ਦਾ ਦਿਹਾੜਾ ਆ ਰਿਹਾ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਸੀਂ ਔਰ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹੁਣ ਸ਼ਹੀਦੀ ਦਿਹਾੜਾ ਹੈ, ਤੁਸੀਂ ਇਹਨਾਂ ਦੇ ਨਾਲ ਜੁੜਨਾ ਚਾਹੁੰਦੇ ਹੋ, ਸਾਈਕਲ ਯਾਤਰਾ ਦੇ ਵਿੱਚ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਫੈਡਰੇਸ਼ਨ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਔਰ ਜਿਹੜਾ ਵੀ ਸ਼ਡਿਊਲ ਹੈ ਤੁਸੀਂ ਉਸ ਮੁਤਾਬਕ ਜਿੱਥੋਂ ਵੀ ਜਾਣਾ ਇਹਨਾਂ ਦੇ ਨਾਲ ਤੁਸੀਂ ਜੁੜ ਸਕਦੇ ਹੋ।